ਤੋਂ ਉਦੋਂ ਹੀ ਡੈਥ ਹੋਈ ਹੈ। 13 ਤਰੀਕ ਨੂੰ ਮੇਰੀ ਟਰਾਲੀ ਤਿਆਰ ਸੀ, ਅਚਾਨਕ ਡੈਥ ਹੋ ਗਈ।
ਕਹਿੰਦੇ ਇੱਥੇ ਹੀ ਹੋ, ਸੰਸਕਾਰ ਕਰਕੇ ਆਏ ਹੋ, ਫੁੱਲ ਚੁਗਣ ਵੀ ਨਹੀਂ ਗਏ ਹਜੇ?
ਬਾਈ ਫੁੱਲ ਕੱਲ ਘੰਟਾ ਕੁ ਮੈਂ ਆਪਣੇ ਭਰਾ ਨੂੰ ਭੇਜਤਾ ਉਹਨਾਂ ਦੇ ਜੀ ਅਰਥੀਆਂ ਲੈ ਕੇ ਕੀਰਤਪੁਰ ਸਾਹਿਬ। ਮੈਂ ਕਿਹਾ ਮੇਰੇ ਭਰਾ ਨੂੰ ਕਿਹਾ ਵੀ ਤੂੰ ਜਾਇਆ। ਜਜ਼ਬਾ ਇਹ ਹੈ, ਮੇਰੀ ਵੀ ਜਾਨ ਜਾਵੇ ਨਾ, ਬਾਪ ਦੇ ਨਾਲ ਮੈਂ ਵੀ ਜਾਣ ਨੂੰ ਤਿਆਰ ਹਾਂ, ਪਰ ਇਹ ਅੰਦੋਲਨ ਜਿੱਤਾਂਗੇ, ਜੋ ਮਰਜ਼ੀ ਹੋ ਜਾਏ।
ਸ਼ੰਭੂ ਬੈਰੀਅਰ ਦੇ ਉੱਤੇ ਕਹਾਣੀ ਜਜ਼ਬੇ ਦੀ, ਕਹਾਣੀ ਜੋਸ਼ ਦੀ ਤੇ ਕਹਾਣੀ ਕਿਸਾਨੀ ਦੀ। ਬਾਈ ਸਾਡੇ ਨਾਲ ਨੇ। ਬਾਈ ਦੇ ਪਿਤਾ ਜੀ ਦੀ ਡੈਥ ਹੋਈ 2 ਦਿਨ ਪਹਿਲਾਂ ਤੇ ਵੀਰ ਹੋਣੀ ਸ਼ੰਭੂ ਬੈਰੀਅਰ ਦੇ ਉੱਤੇ ਗੋਲੇ ਵਾਪਸ ਸਿੱਟ ਰਹੇ ਸੀਗੇ। ਬਾਈ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਅਫਸੋਸ ਹੈ, ਕਿਉਂਕਿ ਪਿਓ ਪਿਓ ਹੀ ਹੁੰਦਾ, ਪਿਓ ਨੂੰ ਗਵਾਉਣਾ ਉਹ ਬੜਾ ਦਰਦ ਰਹਿੰਦਾ ਗਾ ਮਨ ਦੇ ਵਿੱਚ।
ਬਾਈ ਇਹ ਦੇਖੋ, ਸਭ ਤੋਂ ਪਹਿਲਾਂ ਮਾਂ-ਬਾਪ ਹੈ ਦੁਨੀਆ ਤੇ। ਸਭ ਤੋਂ ਆਪਾਂ ਜਨਮ ਲਿਆ ਤੇ ਬਾਪ ਦੇ ਸਿਰ ਤੋਂ ਹੀ ਲਿਆ ਦੁਨੀਆ ਤੇ। ਚਲੋ ਜੋ ਮਹਾਰਾਜ ਨੂੰ, ਅਕਾਲ ਪੁਰਖ ਨੂੰ ਮਨਜ਼ੂਰ ਸੀ ਉਹ ਹੋ ਗਿਆ, ਠੀਕ ਹੈ ਨਾ? ਉਹਨਾਂ ਦੀ ਡੈਥ ਹੋ ਗਈ, ਚਲੋ ਕੋਈ ਗੱਲ ਨਹੀਂ। ਤੇ ਉਦੋਂ ਹੀ ਡੈਥ ਹੋਈ ਹੈ। 13 ਤਰੀਕ ਨੂੰ ਮੇਰੀ ਟਰਾਲੀ ਤਿਆਰ ਸੀ, ਅਚਾਨਕ ਡੈਥ ਹੋ ਗਈ। ਡੈਥ ਹੋ ਗਈ ਤਾਂ ਮੈਂ ਸੋਚਿਆ ਵੀ ਕਰਿਆ ਕੀ ਜਾਵੇ, ਤਾਂ ਮਨ ਚ ਆਇਆ ਸੰਸਕਾਰ ਤਾਂ ਕਰਨਾ ਹੀ ਪਊਗਾ ਜੀ। ਸੰਸਕਾਰ ਕੀਤਾ, ਉਸ ਤੋਂ ਬਾਅਦ ਮੈਂ ਦੇਖਿਆ ਕਿ ਇੱਥੇ ਤਾਂ ਸਾਡੇ ਕਿਸਾਨਾਂ ਨਾਲ ਬਹੁਤ ਅਤਿਆਚਾਰ ਹੋ ਰਿਹਾ। ਸੰਸਕਾਰ ਕਰਕੇ ਮੇਰਾ ਮਨ ਨਹੀਂ ਖੜਿਆ ਕਿ ਕਿਉਂਕਿ ਮੇਰੇ ਫਾਦਰ ਸਾਹਿਬ ਪਹਿਲਾਂ ਹੀ ਪਿਛਲੇ ਸਾਲ ਵੀ ਅੰਦੋਲਨ 'ਚ ਸੀ, ਮੈਂ ਪੂਰਾ ਸਾਲ ਉੱਥੇ ਰਿਹਾ, ਕਿ ਸਾਡੇ ਨੇੜੇ ਹੀ, ਇੱਥੋਂ ਨੇੜੇ ਪਿੰਡ, ਕਿ ਸਾਡੇ ਲੋਕਾਂ ਦੇ ਇੰਨਾ ਅਤਿਆਚਾਰ ਹੋ ਰਿਹਾ, ਤਾਂ ਮਨ ਨਹੀਂ ਖੜਿਆ। ਮੈਂ ਉਦੋਂ ਹੀ ਸੰਸਕਾਰ ਕਰਦੇ ਟਾਈਮ ਹੀ ਜਦ ਇੱਥੇ ਆ ਗਿਆ। ਬਈ ਇਹ ਹੈ ਕਿ ਸਾਡੇ ਲੋਕਾਂ ਦੇ ਇੰਨਾ ਅਤਿਆਚਾਰ, ਦੇਖੋ ਇਹੋ ਜਿਹੇ ਗੋਲੇ, ਪਲਾਸਟਿਕ ਦੇ ਗੋਲੇ, ਗੋਲੀਆਂ ਚਲਾਈਆਂ ਜਾ ਰਹੀਆਂ, ਤਾਂ ਮਨ ਇਹ ਕੀਤਾ ਕਿ ਕੋਈ ਗੱਲ ਨਹੀਂ, ਚਲਾ ਗਿਆ, ਉਹਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਜਦੋਂ ਆਪਾਂ ਅੰਦੋਲਨ ਜਿੱਤਾਂਗੇ। ਮਨ 'ਚ ਇਹ ਸੀ ਸੱਚੀ ਸ਼ਰਧਾਂਜਲੀ ਹੋਏਗੀ ਜਦੋਂ ਆਪਾਂ ਅੰਦੋਲਨ ਜਿੱਤਾਂਗੇ, ਪਰ ਜੋ ਮਹਾਰਾਜ ਨੂੰ ਮਨਜ਼ੂਰ ਸੀ ਉਹ ਹੋ ਗਿਆ। ਪਰ ਆਪਾਂ ਸਰਕਾਰਾਂ ਨੂੰ ਕਹਿੰਦੇ ਆ ਵੀ ਕਿ ਸਰਕਾਰ ਵਾਸਤੇ ਕੁਝ ਠੀਕ ਨਹੀਂ ਹੈ, ਕਿਉਂਕਿ ਅਸੀਂ ਭਾਰਤ ਦੇ
2-3 ਦਿਨ ਦੇ ਇੱਥੇ ਹੀ ਹੋ, ਸੰਸਕਾਰ ਕਰਕੇ ਆਏ ਹੋ, ਫੁੱਲ ਚੁਗਣ ਵੀ ਨਹੀਂ ਗਏ ਹਜੇ?
ਬਾਈ ਫੁੱਲ ਕੱਲ ਘੰਟਾ ਕੁ ਮੈਂ ਆਪਣੇ ਭਰਾ ਨੂੰ ਭੇਜਤਾ ਉਹਨਾਂ ਦੇ ਜੀ ਅਰਥੀਆਂ ਲੈ ਕੇ ਕੀਰਤਪੁਰ ਸਾਹਿਬ। ਮੈਂ ਕਿਹਾ ਮੇਰੇ ਭਰਾ ਨੂੰ ਕਿਹਾ ਵੀ ਤੂੰ ਜਾਇਆ। ਮੇਰਾ ਮਨ ਨਹੀਂ ਕੀਤਾ ਕਿ ਮੈਂ ਸਭ ਤੋਂ ਪਹਿਲਾਂ ਇੱਥੇ ਆਇਆ ਕਿ ਜੋ ਹੋਣਾ ਸੀ ਰੱਬ ਨੇ ਕਰਤਾ। ਬਾਪ ਤੋਂ ਬੜੀ ਕੋਈ ਚੀਜ਼ ਨਹੀਂ ਹੈ ਦੁਨੀਆ 'ਚ, ਮਾਂ ਬਾਪ ਤੋਂ ਬੜੀ। ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਉਹਨਾਂ ਦੀ ਸੱਚੀ ਸ਼ਰਧਾਂਜਲੀ ਇਹ ਹੋਊਗੀ ਕਿ ਅੰਦੋਲਨ ਜਿੱਤਿਆ ਜਿੱਤਿਆ ਜਾਵੇ, ਬਸ ਹੋਰ ਕੀ ਹੈ। ਸਭ ਤੋਂ ਬੜੀ ਗੱਲ ਤਾਂ ਇਹ ਹੈ।
ਬੜੀ ਬੜੀ ਵੀਰ ਤੁਹਾਡਾ ਜਜ਼ਬਾ, ਤੁਹਾਡੇ ਨਾਲ ਦੁੱਖ ਵੀ ਹੈ, ਪਰ ਤੁਹਾਡੀਆਂ ਅੱਖਾਂ ਦੇ ਵਿੱਚ ਉਹ ਚੀਜ਼ ਮੈਂ ਮਹਿਸੂਸ ਕਰ ਪਾ ਰਿਹਾ ਹੈਗਾ, ਕਿਉਂਕਿ ਤੁਸੀਂ ਪਿਓ ਪੁੱਤ ਮਿਲੇ ਵੀ ਸੀ ਮੈਨੂੰ ਅੰਦੋਲਨ 'ਚ ਪਿਛਲੀ ਵਾਰੀ, ਇਕੱਠਿਆਂ ਸੰਘਰਸ਼ ਲੜਿਆ। ਐਤਕੀ ਉਹਨਾਂ ਦੀ ਅੰਦੋਲਨ ਤੋਂ ਪਹਿਲਾਂ ਡੈਥ ਹੋ ਗਈ, ਅੱਜ ਤੁਸੀਂ ਪਹੁੰਚੇ, ਬੜਾ ਔਖਾ ਹੁੰਦਾ ਹੈਗਾ ਕਿਸੇ ਲਈ।
ਬਾਈ ਇਹ ਇਸ ਲੈਣ ਕਿਉਂਕਿ ਘਰੇ ਰਿਸ਼ਤੇਦਾਰ ਵੀ ਮਿਲਣ ਆਉਂਦੇ ਆ, ਹਰੇਕ ਬੰਦੇ ਨੂੰ ਘਰ ਘਰ ਦੇ ਕਹਿੰਦੇ ਕਿੱਥੇ ਗਿਆ, ਉਹ ਕਹਿੰਦੇ ਅੰਦੋਲਨ 'ਚ ਗਿਆ। ਵੀਰ ਜੀ ਗੱਲ ਇਹ ਹੈ, ਜੇ ਆਪਾਂ ਅੰਦੋਲਨ, ਹਰੇਕ ਬੰਦੇ ਨੂੰ ਅੰਦੋਲਨ 'ਚ ਆਉਣਾ ਚਾਹੀਦਾ। ਕੋਈ ਗੱਲ ਨਹੀਂ, ਜੋ ਅਕਾਲ ਪੁਰਖ ਨੂੰ ਮਨਜ਼ੂਰ ਹੈ ਉਹ ਹੋ ਗਿਆ। ਪਿਛਲੇ ਸਾਲ ਤੁਸੀਂ ਮੇਰੀ ਇੰਟਰਵਿਊ ਕੀਤੀ ਸੀ, ਸਭ ਤੋਂ ਪਹਿਲਾਂ ਬੈਰੀਕੇਡ ਤੋੜਿਆ ਸੀ, ਸਭ ਤੋਂ ਪਹਿਲਾਂ ਮੈਂ ਹਰਿਆਣੇ 'ਚ ਐਂਟਰ ਹੋਇਆ ਸੀ, ਤੁਸੀਂ ਮੇਰੀ ਇੰਟਰਵਿਊ ਕੀਤੀ ਸੀ, ਕਿਉਂਕਿ ਸਾਡੇ 'ਚ ਇਹ ਜਜ਼ਬਾ ਮਹਾਰਾਜ ਅਕਾਲ ਪੁਰਖ ਦਾ, ਕਿਉਂਕਿ ਅਸੀਂ ਪੰਜਾਬੀ ਹਾਂ, ਇਹੀ ਜਜ਼ਬਾ ਹੈ। ਕੋਈ ਗੱਲ ਨਹੀਂ, ਅੰਦੋਲਨ ਜਿੱਤਣਾ ਚਾਹੀਦਾ, ਜੋ ਹੋ ਗਿਆ ਰੱਬ ਨੂੰ ਮਨਜ਼ੂਰ ਸੀ ਉਹ ਹੋ ਗਿਆ।
ਹੁਣ 2 ਦਿਨ ਤੋਂ ਤੁਸੀਂ ਦੇਖ ਰਹੇ ਹੋ ਵੀ ਗੋਲੀਆਂ ਵੀ ਚੱਲੀਆਂ, ਗੋਲੇ ਵੀ ਸਿੱਟੇ ਹੈਗੇ, ਇਹ ਸਭ ਤੋਂ ਮੋਹਰਲੀ ਕਤਾਰ 'ਚ ਖੜ ਕੇ ਉਹ ਚੀਜ਼ ਦਾ ਸਾਹਮਣਾ ਕਰ ਰਹੇ ਹੋ, ਐਤਕੀ ਕੀ ਵੱਖਰਾ ਲੱਗ ਰਿਹਾ? ਐਤਕੀ ਲੱਗ ਰਿਹਾ ਕਿ ਜ਼ੁਲਮ ਵੱਧ ਹੋ ਰਹੇ ਨੇ?
ਬਾਈ, ਜ਼ੁਲਮ ਵੱਧ ਹੋ ਰਿਹਾ। ਜਿਹੜੀ ਇੱਥੇ ਫੌਜ ਲਾਈ ਗਈ ਨਾ, ਸਾਰੀ ਗੁਜਰਾਤ ਤੋਂ ਲਿਆ ਕੇ ਲਾਈ ਗਈ ਹੈ। ਕੋਈ ਨਾ ਹਰਿਆਣੇ ਦਾ ਬੰਦਾ, ਕਿਉਂਕਿ ਮੇਰਾ ਹਰਿਆਣੇ ਦੇ ਨੇੜੇ ਬਾਰਡਰ ਹੈ, ਨਾ ਇੱਥੇ ਕੋਈ ਹਰਿਆਣੇ ਦਾ ਬੰਦਾ ਹੈ ਨਾ ਪੰਜਾਬ ਦਾ। ਇਹ ਸਭ ਇੱਥੇ ਲੋਕਤੰਤਰ ਦਾ ਕੋਈ ਇੱਥੇ ਉਹ ਨਹੀਂ ਰਿਹਾ। ਬਹੁਤ ਜ਼ਿਆਦਾ ਬਾਈ, ਇੰਨੇ ਸਾਡੇ ਮੁੰਡੇ ਜ਼ਖਮੀ ਹੋ ਗਏ ਨਾ, ਸਾਡੇ ਭਰਾ 300 ਦੇ ਉੱਪਰ ਮੁੰਡਾ ਜ਼ਖਮੀ ਹੋ ਚੁੱਕਿਆ ਇੱਥੇ, 200 ਦਾ ਇਸ ਬਾਰਡਰ ਤੇ ਹੀ ਜ਼ਖਮੀ ਹੋ ਚੁੱਕੇ ਆ।
ਜਜ਼ਬਾ ਕੀ ਕਹਿੰਦਾ, ਜਿੱਤੋਗੇ?
ਜਜ਼ਬਾ ਇਹ ਹੈ, ਮੇਰੀ ਵੀ ਜਾਨ ਜਾਵੇ ਨਾ, ਬਾਪ ਦੇ ਨਾਲ ਮੈਂ ਵੀ ਜਾਣ ਨੂੰ ਤਿਆਰ ਹਾਂ, ਪਰ ਇਹ ਅੰਦੋਲਨ ਜਿੱਤਾਂਗੇ, ਜੋ ਮਰਜ਼ੀ ਹੋ ਜਾਏ।
ਬਹੁਤ ਬਹੁਤ ਸ਼ੁਕਰੀਆ। ਸੋ ਬਾਈ ਹੁਣੀ ਗੱਲ ਕਰ ਰਹੇ ਸੀਗੇ, ਇਹ ਜਜ਼ਬਾ ਕਹਾਣੀਆਂ ਦੇ ਵਿੱਚ ਕਹਾਣੀ ਹੁੰਦੀ ਹੈ, ਜਿਨ੍ਹਾਂ ਕਰਕੇ ਜਿੱਤ ਮਿਲਦੀ ਹੈ। ਉਹਦੇ ਵਿੱਚ ਇੱਕ ਸੰਘਰਸ਼ ਹੁੰਦਾ ਹੈ, ਬਹੁਤ ਸਾਰੇ ਤਿਆਗ ਹੁੰਦੇ ਨੇ ਤੇ ਤਿਆਗ ਤੁਸੀਂ ਇਹ ਤਿਆਗ ਦੀ ਝਲਕ ਹੀ ਇਹ ਕਹਾਣੀ ਹੈ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।